ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਤੇ ਮੇਨ ਹੀ ਤਿੰਨ ਉੱਥੇ ਥਾਵਾਂ ਨੇ ਜਿੱਥੇ ਟੂਰਿਸਟ ਜਾਂਦਾ, ਡਲ ਲੇਕ, ਗੁਲਮਾਰਗ ਤੇ ਪਹਿਲਗਾਮ। ਤੇ ਉੱਥੇ ਇਹ ਹਮਲਾ ਹੋ ਜਾਣਾ, ਉਹਨਾਂ ਤਿੰਨਾਂ ਨੂੰ ਵੀ ਜੇ ਆਪਾਂ ਸੁਰੱਖਿਅਤ ਨਹੀਂ ਰੱਖ ਸਕਦੇ ਤਾਂ ਕਿਤੇ ਨਾ ਕਿਤੇ ਇਹ ਆਪਣਾ ਇੰਟੈਲੀਜੈਂਸ ਫੇਲੀਅਰ ਤਾਂ ਹੈ ਹੀ ਹੈ। ਅੱਜ ਤੱਕ ਕਦੀ ਇੱਦਾਂ ਨਹੀਂ ਹੋਇਆ ਸੀ ਵੀ ਟੂਰਿਸਟ ਦੇ ਉੱਤੇ ਹਮਲਾ ਹੋਇਆ ਹੋਵੇ। ਇਹ ਪਹਿਲੀ ਵਾਰ ਹੋਇਆ ਵੀ ਟੂਰਿਸਟ ਨਿਹੱਥਿਆਂ ਨੂੰ ਇੱਦਾਂ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਇੱਕ ਜਿੱਥੇ 26 ਜਾਣੇ ਸ਼ਹੀਦ ਹੋਏ ਆ, ਉਹਨਾਂ ਵਿੱਚੋਂ ਇੱਕ ਸ਼ਹੀਦ ਇਹੋ ਜਿਹਾ ਵੀ ਹੋਇਆ ਸਈਦ ਹੁਸੈਨ ਸ਼ਾਹ, ਜਿਹੜਾ ਬੰਦਾ ਉਹਨਾਂ ਨਾਲ ਟੈਰਰਿਸਟ ਨਾਲ ਲੜਦਾ ਹੋਇਆ ਆਪਣੀ ਜਾਨ ਗਵਾ ਬੈਠਾ, ਜਿਹੜਾ ਬਾਕੀਆਂ ਨੂੰ ਬਚਾ ਰਿਹਾ ਸੀਗਾ। ਸੋ ਉਸ ਬੰਦੇ ਨੇ ਇਨਸਾਨੀਅਤ ਦੀ ਆਪਾਂ ਨੂੰ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ।
ਇਸ ਗੱਲ ਵਿੱਚੋਂ ਗਲਤ ਸੁਨੇਹਾ ਸਮਝੀ ਜਾਂਦੇ ਆ ਜਾਂ ਕਮਿਊਨਿਟੀਆਂ ਦੀ ਲੜਾਈ, ਧਰਮਾਂ ਦੀ, ਮਜ਼ਹਬਾਂ ਦੀ ਲੜਾਈ ਬਣਾਈ ਬੈਠੇ ਆ ਜਾਂ ਇੱਕ ਦੂਜੇ ਨਾਲ ਨਫ਼ਰਤ ਦੀ ਭਾਵਨਾ ਫੈਲਾ ਰਹੇ ਇਸ ਗੱਲ ਨੂੰ ਲੈ ਕੇ, ਉਹਨਾਂ ਨੂੰ ਫਿਰ ਕੀ ਕਹੋਗੇ?
ਇਹ ਤਾਂ ਵੰਡੀਆਂ ਪਾਉਣ ਵਾਲੀ ਗੱਲ ਹੋ ਗਈ। ਫਿਰ ਤਾਂ ਟੈਰਰਿਸਟ ਸਫਲ ਹੋ ਗਏ ਆਪਣਾ ਕਰਨ ਨੂੰ। ਜੋ ਉਹ ਕਰਕੇ ਗਏ ਆ, ਉਹ ਆਹੀ ਤਾਂ ਚਾਹੁੰਦੇ ਸੀ ਵੀ ਇਹ ਆਪਸ 'ਚ ਲੜ ਪੈਣ। ਧਰਮ ਪੁੱਛ ਕੇ ਮਾਰਨਾ ਤਾਂ ਉਹ ਮਤਲਬ ਜਦ ਉਹ ਅੱਗੇ ਜਾ ਕੇ ਇਹ ਗੱਲ ਦੱਸਣਗੇ ਤਾਂ ਆਪਸ 'ਚ ਧਰਮਾਂ ਦੀ ਲੜਾਈ ਪਊਗੀ ਨਾ, ਲੜਾਈ ਪਊਗੀ, ਆਪਣਾ ਹੀ ਦੇਸ਼ ਵੰਡ ਹੋਣਾ, ਆਪਣੀ ਯੂਨਿਟੀ ਖਰਾਬ ਹੋਣੀ ਹੈ। ਤਾਂ ਅਸਲ ਮੁਸਲਮਾਨ ਉਹ ਵੀ ਨਹੀਂ ਸੀ ਜਿਹੜੇ ਮਾਰ ਕੇ ਗਏ ਆ। ਅਸਲ ਮੁਸਲਮਾਨ ਤਾਂ ਕਹਿੰਦਾ ਹੀ ਨਹੀਂ ਮਾਰੋ, ਉਹ ਤਾਂ ਪੀਸ ਦੀ ਗੱਲ ਕਰਦਾ। ਨਾ ਕੋਈ ਧਰਮ ਇਹੋ ਜਿਹਾ ਨਹੀਂ ਹੈ ਜਿਹੜਾ ਮਾਰਨ ਦੀ ਗੱਲ ਕਰਦਾ, ਹਰ ਧਰਮ ਪੀਸ ਦੀ ਗੱਲ ਕਰਦਾ।
ਇਸ ਮੁੱਦੇ ਤੋਂ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਨਹੀਂ, ਕਿਉਂਕਿ ਹੁਣ ਇੱਥੇ ਆਮ ਆਦਮੀ ਪਾਰਟੀ ਪਹਿਲਾਂ ਪ੍ਰਦਰਸ਼ਨ ਕਰਕੇ ਹਟੀ, ਹੁਣ ਤੁਸੀਂ ਕਰ ਰਹੇ ਹੋ, ਪਿੱਛੇ ਅਕਾਲੀਆਂ ਨੇ ਬਾਅਦ ਚ ਕਰਨਾ ਜੀ ਤੁਹਾਡੇ ਤੋਂ। ਮਤਲਬ ਇਹ ਪ੍ਰਦਰਸ਼ਨ ਵੀ ਅਸੀਂ ਇਕੱਠੇ ਹੋ ਕੇ ਨਹੀਂ ਕਰ ਪਾ ਰਹੇ ਇਹਨਾਂ ਦੇ ਖਿਲਾਫ।
ਹਰ ਕੋਈ ਹੀ ਨਿੰਦਿਆ ਕਰ ਰਿਹਾ, ਸੋ ਸਮਾਜ ਤਾਂ ਇਕੱਠਾ ਹੀ ਹੈ।
ਤੁਸੀਂ ਗੱਲ ਕਹੀ ਆ ਕਿ ਇਹ ਜਿਹੜਾ ਫੇਲੀਅਰ ਆ ਏਜੰਸੀਆਂ ਦਾ ਜਾਂ ਸਰਕਾਰਾਂ ਦੇ, ਪਰ ਸਰਕਾਰ ਨੇ ਦੂਜੇ ਪਾਸੇ ਤਕੜੀ ਕਾਰਵਾਈ ਦੀ ਗੱਲ ਵੀ ਕਰੀ ਵੀ ਪਾਕਿਸਤਾਨ ਦੇ ਜਿਹੜੇ ਹੈਗੇ ਆ ਬਾਰਡਰ ਬੰਦ ਕਰਤੇ ਅਸੀਂ, ਜਾਂ ਜਿਹੜੇ ਪਾਕਿਸਤਾਨ ਦੇ ਲੋਕ ਇੱਥੇ ਆਏ ਹੋਏ ਸੀ ਉਹਨਾਂ ਨੂੰ ਕਿਹਾ ਵੀ ਚਲੋ ਆਪਣੇ ਦੇਸ਼ ਵਾਪਸ ਬਾਈ ਚੱਲ ਜਾਓ, ਵੀ ਉਹ ਐਕਸ਼ਨ ਫਿਰ ਉਹਨਾਂ ਦਾ ਤਾਂ ਕਹਿਣਾ ਵੀ ਸਾਡਾ ਬੜਾ ਤਕੜਾ ਐਕਸ਼ਨ ਆ, ਤੁਸੀਂ ਕਿੱਦਾਂ ਦੇਖਦੇ ਹੋ?
ਪਿਆਰ ਨਾਲ ਜੇ ਸਮਝਦੇ ਆ ਠੀਕ ਹੈ, ਪਰ ਹੁਣ ਤਾਂ ਗੱਲ ਉੱਪਰ ਨਿਕਲ ਗਈ ਨਾ, ਤਾਂ ਆਪਣੇ ਗੁਰੂ ਸਾਹਿਬਾਨ ਵੀ ਕਹਿੰਦੇ ਆ ਫਿਰ ਤਾਂ ਸ਼ਸਤਰ ਚੱਕਣਾ ਹੀ ਪੈਂਦਾ। ਹੁਣ ਅਗਲਿਆਂ ਨੇ ਸ਼ਸਤਰ ਚੱਕ ਲਿਆ ਤਾਂ ਆਪਾਂ ਨੂੰ ਵੀ ਬਰਾਬਰ ਦਾ ਸ਼ਸਤਰ ਤਾਂ ਤਿਆਰ ਰੱਖਣਾ ਚਾਹੀਦਾ, ਚਾਹੇ ਡਿਫੈਂਸ 'ਚ ਚਾਹੇ ਇਸ ਸਮੇਂ ਅਟੈਕ ਦੇ ਅੰਦਰ।
ਪਾਕਿਸਤਾਨ ਮੁਰਦਾਬਾਦ! ਅੱਤਵਾਦ ਮੁਰਦਾਬਾਦ!
ਬੀਤੇ ਦਿਨੀ ਪਹਿਲਗਾਮ ਦੇ ਵਿੱਚ ਇੱਕ ਟੈਰਰਿਸਟ ਅਟੈਕ ਹੁੰਦਾ, ਜਿਸ ਦੇ ਵਿੱਚ ਬਹੁਤ ਸਾਰੇ ਨਿਰਦੋਸ਼ਾਂ ਦੀ ਜਾਨ ਚਲੀ ਜਾਂਦੀ ਹੈ। ਇਸ ਘਟਨਾ ਦੀ ਜਿੱਥੇ ਦੂਰ ਦੂਰ ਤੱਕ ਚਰਚਾ ਹੈ, ਤਾਂ ਉੱਥੇ ਨਿੰਦਾ ਵੀ ਹਰ ਕੋਈ ਕਰ ਰਿਹਾ ਕਿ ਅਜਿਹਾ ਨਹੀਂ ਹੋਣਾ ਚਾਹੀਦਾ, ਨਿਰਦੋਸ਼ਾਂ ਦੇ ਉੱਤੇ ਅਜਿਹੇ ਅਟੈਕ ਬੜੇ ਮੰਦਭਾਗੇ ਆ। ਪੂਰੀ ਦੁਨੀਆ ਦੇ ਵਿੱਚ ਅਜਿਹੇ ਹਮਲੇ ਦੀ ਜੋ ਨਿੰਦਾ ਕੀਤੀ ਜਾ ਰਹੀ ਹੈ। ਸੋ ਇਸ ਸਮੇਂ ਰੋਪੜ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਕਾਂਗਰਸ ਪਾਰਟੀ ਦੇ ਜੋ ਆਗੂ ਨੁਮਾਇੰਦੇ ਹੈਗੇ ਆ ਜਾਂ ਵਰਕਰ ਹੈ, ਉਹਨਾਂ ਦੇ ਵੱਲੋਂ ਕੈਂਡਲ ਮਾਰਚ ਕੀਤਾ ਜਾ ਰਿਹਾ। ਜ਼ਿਲ੍ਹਾ ਪ੍ਰਧਾਨ ਜਿਹੜੇ ਕਾਂਗਰਸ ਦੇ ਹੈਗੇ ਜਾਂ ਹੋਰ ਵੱਡੇ ਆਗੂ ਇਸ ਦੇ ਵਿੱਚ ਸ਼ਾਮਲ ਹੈ। ਸੋ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਕੈਂਡਲ ਮਾਰਚ ਅੱਜ ਕੱਢ ਰਹੇ ਹੋ? ਵੱਡਾ ਹਮਲਾ ਹੋਇਆ, ਪੂਰੀ ਦੁਨੀਆ ਇਸ ਹਮਲੇ ਦੀ ਨਿੰਦਿਆ ਕਰ ਰਹੀ ਹੈ ਤੇ ਪਰ ਇਹ ਲੜੀ ਰੁਕ ਨਹੀਂ ਰਹੀ। ਇਹ ਪਹਿਲਾਂ ਵੀ ਹੁੰਦੇ ਆਏ ਆ, ਹੁਣ ਵੀ ਹੋ ਰਹੇ ਆ ਤੇ ਅੱਗੇ ਨੂੰ ਵੀ ਲੋਕ ਡਰ ਦੇ ਮਾਹੌਲ ਦੇ ਵਿੱਚ ਹੀ ਰਹਿੰਦੇ।
ਦੇਖੋ, ਕਿਤੇ ਨਾ ਕਿਤੇ ਇਹ ਆਪਣਾ ਇੰਟੈਲੀਜੈਂਸ ਫੇਲੀਅਰ ਤਾਂ ਹੈ ਹੀ ਹੈ, ਕਿਉਂਕਿ ਜਿੱਥੇ 7 ਲੱਖ ਬੰਦਾ ਪੂਰੇ ਕਸ਼ਮੀਰ 'ਚ ਤਾਇਨਾਤ ਹੈ ਤੇ ਮੇਨ ਹੀ ਤਿੰਨ ਉੱਥੇ ਥਾਵਾਂ ਨੇ ਜਿੱਥੇ ਟੂਰਿਸਟ ਜਾਂਦਾ, ਡਲ ਲੇਕ, ਗੁਲਮਾਰਗ ਤੇ ਪਹਿਲਗਾਮ, ਤੇ ਉੱਥੇ ਇਹ ਹਮਲਾ ਹੋ ਜਾਣਾ, ਉਹਨਾਂ ਤਿੰਨਾਂ ਨੂੰ ਵੀ ਜੇ ਆਪਾਂ ਸੁਰੱਖਿਅਤ ਨਹੀਂ ਰੱਖ ਸਕਦੇ ਤਾਂ ਕਿਤੇ ਨਾ ਕਿਤੇ ਇਹ ਆਪਣਾ ਇੰਟੈਲੀਜੈਂਸ ਫੇਲੀਅਰ ਤਾਂ ਹੈ ਹੀ ਹੈ। ਪਰ ਇਹ ਜਿਹੜਾ ਅੱਜ ਤੱਕ ਕਦੀ ਇੱਦਾਂ ਨਹੀਂ ਹੋਇਆ ਸੀ ਵੀ ਟੂਰਿਸਟ ਦੇ ਉੱਤੇ ਹਮਲਾ ਹੋਇਆ ਹੋਵੇ। ਇਹ ਪਹਿਲੀ ਵਾਰ ਹੋਇਆ ਵੀ ਟੂਰਿਸਟ ਨਿਹੱਥਿਆਂ ਨੂੰ ਇੱਦਾਂ ਗੋਲੀਆਂ ਨਾਲ ਭੁੰਨ ਦਿੱਤਾ ਗਿਆ, ਜੋ ਕਿ ਜਿਹਦੀ ਬਹੁਤ ਜਿੰਨੇ ਆਪਾਂ ਸਖਤ ਤੋਂ ਸਖਤ ਸ਼ਬਦਾਂ 'ਚ ਨਿੰਦਿਆ ਕਰ ਸਕੀਏ ਉਨੀ ਘੱਟ ਹੈ। ਸੋ ਇੱਕ ਜਿੱਥੇ 26 ਜਾਣੇ ਸ਼ਹੀਦ ਹੋਏ ਆ, ਉਹਨਾਂ ਵਿੱਚੋਂ ਇੱਕ ਸ਼ਹੀਦ ਇਹ ਜਿਹਾ ਵੀ ਹੋਇਆ ਸਈਦ ਹੁਸੈਨ ਸ਼ਾਹ, ਜਿਹੜਾ ਬੰਦਾ ਉਹਨਾਂ ਨਾਲ ਟੈਰਰਿਸਟ ਨਾਲ ਲੜਦਾ ਹੋਇਆ ਆਪਣੀ ਜਾਨ ਗਵਾ ਬੈਠਾ, ਜਿਹੜਾ ਬਾਕੀਆਂ ਨੂੰ ਬਚਾ ਰਿਹਾ ਸੀਗਾ। ਸੋ ਉਸ ਬੰਦੇ ਨੇ ਇਨਸਾਨੀਅਤ ਦੀ ਆਪਾਂ ਨੂੰ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਵੀ ਇਹ ਜਿਹੜੀ ਲੜਾਈ ਹੈ ਇਹ ਇਨਸਾਨੀਅਤ ਤੇ ਹੈਵਾਨੀਅਤ ਦੀ ਹੈ, ਇਹ ਕੋਈ ਧਰਮਾਂ ਦੀ ਲੜਾਈ ਨਹੀਂ ਹੈ। ਜਿਹੜੇ ਹੈਵਾਨੀਅਤ ਲੋਕ ਹੈ ਉਹ ਇਨਸਾਨੀਅਤ ਨੂੰ ਮਾਰਨਾ ਚਾਹੁੰਦੇ ਆ ਤੇ ਜਿਹੜੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕ ਹੈ ਉਹ ਸਾਰੇ ਇਕੱਠੇ ਨੇ ਤੇ ਉਹਨਾਂ ਨੂੰ ਬਚਾਉਣਾ ਚਾਹੁੰਦੇ ਆ।
ਜਿਹੜੇ ਇਸ ਗੱਲ ਵਿੱਚੋਂ ਗਲਤ ਸੁਨੇਹਾ ਸਮਝੀ ਜਾਂਦੇ ਆ ਜਾਂ ਕਮਿਊਨਿਟੀਆਂ ਦੀ ਲੜਾਈ, ਧਰਮਾਂ ਦੀ, ਮਜ਼ਹਬਾਂ ਦੀ ਲੜਾਈ ਬਣਾਈ ਬੈਠੇ ਆ ਜਾਂ ਇੱਕ ਦੂਜੇ ਨਾਲ ਨਫ਼ਰਤ ਦੀ ਭਾਵਨਾ ਫੈਲਾ ਰਹੇ ਇਸ ਗੱਲ ਨੂੰ ਲੈ ਕੇ, ਉਹਨਾਂ ਨੂੰ ਫਿਰ ਕੀ ਕਹੋਗੇ?
ਵੀਰੇ ਦੇਖੋ, ਇਹ ਤਾਂ ਵੰਡੀਆਂ ਪਾਉਣ ਵਾਲੀ ਗੱਲ ਹੋ ਗਈ, ਫਿਰ ਤਾਂ ਟੈਰਰਿਸਟ ਸਫਲ ਹੋ ਗਏ ਆਪਣਾ ਕਰਨ ਨੂੰ। ਜੋ ਉਹ ਕਰਕੇ ਗਏ ਆ ਉਹ ਆਹੀ ਤਾਂ ਚਾਹੁੰਦੇ ਸੀ ਵੀ ਇਹ ਆਪਸ 'ਚ ਲੜ ਪੈਣ। ਇੱਦਾਂ ਕਹਿ ਕੇ ਮਾਰਨਾ, ਧਰਮ ਪੁੱਛ ਕੇ ਮਾਰਨਾ, ਤਾਂ ਉਹ ਮਤਲਬ ਜਦ ਉਹ ਅੱਗੇ ਜਾ ਕੇ ਇਹ ਗੱਲ ਦੱਸਣਗੇ ਤਾਂ ਆਪਸ 'ਚ ਧਰਮਾਂ ਦੀ ਲੜਾਈ ਪਊਗੀ ਨਾ, ਲੜਾਈ ਪਊਗੀ, ਆਪਣਾ ਹੀ ਦੇਸ਼ ਵੰਡ ਹੋਣਾ, ਆਪਣੀ ਯੂਨਿਟੀ ਖਰਾਬ ਹੋਣੀ ਹੈ। ਫਿਰ ਤਾਂ ਅਗਲੇ ਸਫਲ ਹੋ ਗਏ ਜੇ ਆਪਾਂ ਇਹੋ ਜਿਹੀ ਗੱਲ ਦੇ ਵਿੱਚ ਆ ਗਏ। ਆਪਾਂ ਨੂੰ ਚਾਹੀਦਾ, ਆਪਾਂ ਨੂੰ ਇਸ ਔਖੀ ਘੜੀ ਦੇ ਵਿੱਚ ਇਕੱਠੇ ਰਹਿਣਾ ਚਾਹੀਦਾ। ਜੇ ਆਪਾਂ ਧਰਮ ਦੀ ਗੱਲ ਕਰੀਏ ਵੀ ਮੁਸਲਿਮ ਨੇ ਹਿੰਦੂ ਮਾਰਤਾ, ਤਾਂ ਇੱਕ ਮੁਸਲਿਮ ਨੇ ਹਿੰਦੂ ਬਚਾਏ ਤਾਂ ਵੀ ਹੈ, ਤਾਂ ਹਾਂ, ਉਹ ਪੱਖ ਵੀ ਦੇਖਿਆ ਜਾਵੇ ਨਾ।
ਉਹ ਪੱਖ ਕੋਈ ਨਹੀਂ ਦੇਖਦਾ।
ਤਾਂ ਗੱਲ ਇਹ ਨਹੀਂ ਹੈ, ਗੱਲ ਤਾਂ ਉਹ ਗਲਤ ਕੰਮ ਕਰਨ ਆਏ ਸੀ, ਤਾਂ ਚੰਗੇ ਮਾੜੇ ਹਰ 'ਚ ਹੁੰਦੇ ਆ। ਤਾਂ ਅਸਲ ਮੁਸਲਮਾਨ ਉਹ ਵੀ ਨਹੀਂ ਸੀ ਜਿਹੜੇ ਮਾਰ ਕੇ ਗਏ ਆ। ਅਸਲ ਮੁਸਲਮਾਨ ਤਾਂ ਕਹਿੰਦਾ ਹੀ ਨਹੀਂ ਮਾਰੋ, ਉਹ ਤਾਂ ਪੀਸ ਦੀ ਗੱਲ ਕਰਦਾ ਨਾ। ਕੋਈ ਧਰਮ ਇਹੋ ਜਿਹਾ ਨਹੀਂ ਹੈ ਜਿਹੜਾ ਮਾਰਨ ਦੀ ਗੱਲ ਕਰਦਾ, ਹਰ ਧਰਮ ਪੀਸ ਦੀ ਗੱਲ ਕਰਦਾ ਵੀ ਅਸੀਂ ਸ਼ਾਂਤੀਪੂਰਵਕ ਸਾਰੇ ਇਕੱਠੇ ਹੋ ਕੇ ਰਹਿ ਸਕੀਏ, ਇੱਕ ਦੂਜੇ ਦਾ ਭਲਾ ਕਰ ਸਕੀਏ। ਹਰ ਦਾ ਸੁਨੇਹਾ ਇਹ ਹੈ, ਤੇ ਜੇ ਕੋਈ ਉਸ ਸੁਨੇਹੇ ਤੋਂ ਬਾਹਰ ਹੈ ਉਹ ਤਾਂ ਆਪਣੇ ਧਰਮ ਨੂੰ ਫੋਲੋ ਹੀ ਨਹੀਂ ਕਰ ਰਿਹਾ।
ਤੁਸੀਂ ਗੱਲ ਕਹੀ ਆ ਕਿ ਇਹ ਜਿਹੜਾ ਫੇਲੀਅਰ ਆ ਏਜੰਸੀਆਂ ਦਾ ਜਾਂ ਸਰਕਾਰਾਂ ਦੇ, ਪਰ ਸਰਕਾਰ ਨੇ ਦੂਜੇ ਪਾਸੇ ਤਕੜੀ ਕਾਰਵਾਈ ਦੀ ਗੱਲ ਵੀ ਕਰੀ ਵੀ ਪਾਕਿਸਤਾਨ ਦੇ ਜਿਹੜੇ ਹੈਗੇ ਆ ਬਾਰਡਰ ਬੰਦ ਕਰਤੇ ਅਸੀਂ, ਜਾਂ ਜਿਹੜੇ ਪਾਕਿਸਤਾਨ ਦੇ ਲੋਕ ਇੱਥੇ ਆਏ ਹੋਏ ਸੀ ਉਹਨਾਂ ਨੂੰ ਕਿਹਾ ਵੀ ਚਲੋ ਆਪਣੇ ਦੇਸ਼ ਵਾਪਸ ਬਾਈ ਚੱਲ ਜਾਓ, ਵੀ ਉਹ ਐਕਸ਼ਨ ਫਿਰ ਉਹਨਾਂ ਦਾ ਤਾਂ ਕਹਿਣਾ ਵੀ ਸਾਡਾ ਬੜਾ ਤਕੜਾ ਐਕਸ਼ਨ ਆ। ਤੁਸੀਂ ਕਿੱਦਾਂ ਦੇਖਦੇ ਹੋ?
ਨਹੀਂ, ਦੇਖੋ, ਅਸੀਂ ਤਾਂ ਇਸ ਤੋਂ ਵੀ ਜ਼ਿਆਦਾ ਐਕਸ਼ਨ ਦੀ ਭਾਲ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਡੇ ਮਾਸੂਮ ਮਾਰਤੇ, ਉਹ ਕੌਣ ਸਾਜ਼ਿਸ਼ ਦੇ ਪਿੱਛੇ ਸੀ। ਪਹਿਲਾਂ ਪੁਲਵਾਮਾ ਹੋਇਆ, ਉਹ ਕੀ ਸਾਜ਼ਿਸ਼ ਹੋਈ, ਕਿਹਨਾਂ ਨੇ ਮਾਰੇ? ਆਹ ਹੁਣ ਹੋ ਗਿਆ, ਲਗਾਤਾਰ ਇਹ ਲੜੀ ਰੁਕ ਨਹੀਂ ਰਹੀ ਹੈ। ਪਹਿਲਾਂ ਤਾਂ ਆਰਮੀ ਤੇ ਅਟੈਕ ਹੋਇਆ ਸੀਗਾ, ਹੁਣ ਤਾਂ ਨਿਹੱਥਿਆਂ ਤੇ ਹੋਣ ਲੱਗ ਗਿਆ। ਸੋ ਕਿਤੇ ਨਾ ਕਿਤੇ ਆਪਾਂ ਨੂੰ ਆਪਣੇ ਵੱਲ ਵੀ ਦੇਖਣਾ ਚਾਹੀਦਾ, ਪਰ ਫੇਰ ਵੀ ਅਸੀਂ ਅੱਜ ਇਸ ਔਖੀ ਘੜੀ ਦੇ ਨਾਲ ਸਾਰੀਆਂ ਪਾਰਟੀਆਂ, ਕਾਂਗਰਸ ਪਾਰਟੀ ਵੀ, ਜਿੱਦਾਂ ਦਾ ਵੀ ਐਕਸ਼ਨ ਅਗੇਂਸਟ ਕਰਨਾ ਚਾਹੁੰਦੇ ਹਾਂ ਆਪਾਂ ਉਹਨਾਂ ਦੇ, ਅਸੀਂ ਉਹਨਾਂ ਦੇ ਨਾਲ ਹੈ। ਅਸੀਂ ਤਾਂ ਕਹਿੰਦੇ ਹਾਂ ਮਾੜੇ ਤੋਂ ਮਾੜਾ ਐਕਸ਼ਨ ਹੋਣਾ ਚਾਹੀਦਾ ਤਾਂ ਕਿ ਅਗਲਿਆਂ ਨੂੰ ਇਹ ਜਿਹੀ ਸਮਝ ਆ ਜੇ ਵੀ ਅਸੀਂ ਇਹਨਾਂ ਦੇ ਦੇਸ਼ ਦੇ ਵਿੱਚ ਜਾ ਕੇ ਇਹ ਹਰਕਤ ਨਹੀਂ ਕਰਨੀ।
ਤੇ ਤੁਸੀਂ ਕੀ ਸਮਝਦੇ ਹੋ ਵੀ ਇਸ ਮੁੱਦੇ ਤੋਂ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਨਹੀਂ? ਕਿਉਂਕਿ ਹੁਣ ਇੱਥੇ ਆਮ ਆਦਮੀ ਪਾਰਟੀ ਪਹਿਲਾਂ ਪ੍ਰਦਰਸ਼ਨ ਕਰਕੇ ਹਟੀ, ਹੁਣ ਤੁਸੀਂ ਕਰ ਰਹੇ ਹੋ, ਪਿੱਛੇ ਅਕਾਲੀਆਂ ਨੇ ਬਾਅਦ ਚ ਕਰਨਾ ਜੀ ਤੁਹਾਡੇ ਤੋਂ। ਮਤਲਬ ਇਹ ਪ੍ਰਦਰਸ਼ਨ ਵੀ ਅਸੀਂ ਇਕੱਠੇ ਹੋ ਕੇ ਨਹੀਂ ਕਰ ਪਾ ਰਹੇ, ਇਹਨਾਂ ਦੇ ਖਿਲਾਫ ਆਵਾਜ਼ ਜਿਹੜੀ ਹੈ ਕਿ ਬੁਲੰਦ ਨਹੀਂ ਕਰ ਪਾ ਰਹੇ। ਤੁਹਾਨੂੰ ਲੱਗਦਾ ਵੀ ਰਾਜਨੀਤੀ ਤੋਂ ਉੱਤੇ ਉੱਠਣ
ਐਕਚੁਅਲ 'ਚ ਪਹਿਲਾਂ ਆਮ ਇੱਥੇ ਪਾਰਟੀ ਵਾਈਜ਼ ਨਹੀਂ ਸੀਗੇ ਉਹ, ਇਸ ਤੋਂ ਪਹਿਲਾਂ ਮੈਨੂੰ ਲੱਗਦਾ ਜਿਹੜੇ ਇਹਨਾਂ ਦੇ ਮੰਡਲ ਵਾਲੇ ਹੈ, ਮਾਰਕੀਟ ਮੰਡਲ ਵਾਲੇ ਹੈ, ਉਹ ਖੜ੍ਹੇ ਸੀਗੇ, ਉਹਨਾਂ ਨੇ ਕੀਤਾ। ਪਰ ਸਾਡਾ ਸਮਾਂ ਹੀ ਸਾਡੇ ਹਜੇ ਤਾਂ ਸਾਡੇ ਬੰਦੇ ਵੀ ਨਹੀਂ ਪੂਰੇ ਆਏ, ਤਾਂ ਅਸੀਂ ਕਿਸੇ ਨੂੰ ਆਪਾਂ ਟਾਈਮ ਦੇ ਕੇ ਵੀ ਜੀ ਤੁਸੀਂ ਇੰਨੇ ਵਜੇ ਆ ਜਿਓ, ਅਤੇ ਆਪਾਂ ਪਹਿਲਾਂ ਹੀ ਕਿਸੇ ਨਾਲ ਤੁਰ ਪਈਏ ਤਾਂ ਅਗਲਾ ਤਾਂ ਥੋੜ੍ਹਾ ਜਿਹਾ ਬਿਟਰੇ ਫੀਲ ਕਰੂਗਾ ਨਾ ਵੀ ਯਾਰ ਤੁਸੀਂ ਸਾਨੂੰ ਬੁਲਾ।
ਸਾਂਝਾ ਸੁਨੇਹਾ ਤਾਂ ਇੱਕ ਵੱਡਾ ਪ੍ਰੋਗਰਾਮ ਹੋਣਾ ਚਾਹੀਦਾ ਸੀ ਇਹਨਾਂ ਮਾਮਲਿਆਂ ਦੇ ਵਿੱਚ ਵੀ ਸਾਂਝਾ ਸਾਰਾ ਜਿਹੜਾ ਹੈਗਾ ਸਮਾਜ ਹੀ ਤੁਰ ਪਵੇ ਵੀ ਇਹ ਗਲਤ ਹੋਇਆ।
ਅਸੀਂ ਤਾਂ ਚਾਹੁੰਦੇ ਹਾਂ ਵੀ ਇਹਦੇ ਖਿਲਾਫ, ਵੈਸੇ ਤਾਂ ਤੁਸੀਂ ਦੇਖੋਗੇ ਹਰ ਕੋਈ ਹੀ ਨਿੰਦਿਆ ਕਰ ਰਿਹਾ, ਸੋ ਸਮਾਜ ਤਾਂ ਇਕੱਠਾ ਹੀ ਹੈ।
ਨਿੰਦਿਆ ਕਰ ਰਿਹਾ।
ਆਪਾਂ ਐਵੇਂ ਕਹੀਏ ਵੀ ਅਲੱਗ-ਅਲੱਗ ਪ੍ਰਦਰਸ਼ਨ ਹੋ ਰਿਹਾ ਤਾਂ ਕੁਛ ਨਹੀਂ ਹੈ। ਤਾਂ ਹੁਣ ਮੋਰਿੰਡੇ 'ਚ ਅੱਜ ਸਾਡੇ ਹੋ ਰਿਹਾ, ਸਾਡੀ ਕੌਂਸਟੀਚੁਐਂਸੀ ਮੋਰਿੰਡਾ ਵੀ ਆ, ਉੱਥੇ ਵੀ ਹੋ ਰਿਹਾ, ਕੱਲ੍ਹ ਕੁਰਾਲੀ ਹੋ ਕੇ ਹਟਿਆ। ਸੋ ਸਾਰੇ ਸੰਸਥਾਵਾਂ ਨੇ ਆਪਣਾ ਆਪਣਾ ਇੱਕ ਸਮਾਂ, ਕਿਉਂਕਿ ਵੀਰੇ ਬੰਦੇ ਇਕੱਠੇ ਕਰਨੇ ਆ ਤਾਂ ਇੱਕ ਪੂਰੀ ਔਰਗਨਾਈਜੇਸ਼ਨ ਲੱਗਦੀ ਹੈ, ਸੁਨੇਹਾ ਪਹੁੰਚਣਾ ਚਾਹੀਦਾ। ਤਾਂ ਹੁਣ ਮੈਂ ਇੱਥੇ ਕਹਿ ਦਾਂ ਜਿਵੇਂ ਬੰਦੇ ਇਕੱਠੇ ਕਰਨੇ ਆ, ਇੱਦਾਂ ਤਾਂ ਹੋਣੇ ਨਹੀਂ ਹੈ ਨਾ। ਸੋ ਔਰਗਨਾਈਜੇਸ਼ਨ ਨੇ, ਹਰ ਕਿਸੇ ਨੇ ਆਪਣਾ ਆਪਣਾ ਔਰਗਨਾਈਜੇਸ਼ਨ ਦੇ ਆਪਣਾ ਟਾਈਮ ਰੱਖਿਆ, ਆਪਣਾ ਬੰਦਿਆਂ ਨੂੰ ਦੱਸਿਆ, ਤਾਂ ਉਹ ਉੱਦਾਂ ਉੱਦਾਂ ਸਮੇਂ ਨਾਲ ਆਏ ਅਤੇ ਆਪਣਾ ਆਪਣਾ ਪ੍ਰਦਰਸ਼ਨ ਕਰ ਰਹੇ।
ਲੋਕ ਬੜੇ ਅਸਮਰੱਥ ਮਹਿਸੂਸ ਕਰਦੇ ਇਹਨਾਂ ਮਾਮਲਿਆਂ ਦੇ ਵਿੱਚ ਵੀ ਇਹ ਘਟਨਾ ਹੋਈ ਜਾ ਰਹੀ ਹੈ, ਕਰੀਏ ਕੀ, ਡਰ ਦਾ ਮਾਹੌਲ ਬਣ ਜਾਂਦਾ ਜੀ। ਕੀ ਅਜਿਹਾ ਹੋਣਾ ਚਾਹੀਦਾ ਵੀ ਇਹ ਘਟਨਾਵਾਂ ਅੱਗੇ ਨੂੰ ਨਾ ਹੋਣ? ਤੁਸੀਂ ਆਪਣੀ ਸਮਝ ਮੁਤਾਬਕ ਕੀ ਸਮਝਦੇ ਹੋ ਵੀ ਸਰਕਾਰਾਂ ਕੀ ਕਰੇ, ਲੋਕ ਕੀ ਕਰਨ? ਪਿਆਰ ਨਾਲ ਸਮਝਾਇਆ ਜਾਵੇ, ਹਥਿਆਰ ਨਾਲ, ਤਾਕਤ ਨਾਲ ਸਮਝਾਇਆ ਜਾਵੇ ਵੀ ਅੱਗੇ ਨੂੰ ਇਹ ਚੀਜ਼ਾਂ ਨਾ ਵਾਪਰਨ ਤਾਂ ਕਿ ਅਜਿਹਾ ਦੁਖਦ ਮਾਹੌਲ ਕਿਸੇ ਨੂੰ ਦੇਖਣਾ ਨਾ ਪਵੇ।
ਦੇਖੋ ਵੀਰ, ਸਭ ਤੋਂ ਪਹਿਲਾਂ ਤਾਂ ਕਹਿੰਦੇ ਆ ਪਿਆਰ ਨਾਲ ਜੇ ਸਮਝਦੇ ਆ ਠੀਕ ਹੈ, ਪਰ ਹੁਣ ਤਾਂ ਗੱਲ ਉੱਪਰ ਨਿਕਲ ਗਈ ਨਾ, ਤਾਂ ਆਪਣੇ ਗੁਰੂ ਸਾਹਿਬਾਨ ਵੀ ਕਹਿੰਦੇ ਆ ਫਿਰ ਤਾਂ ਸ਼ਸਤਰ ਚੱਕਣਾ ਹੀ ਪੈਂਦਾ। ਹੁਣ ਅਗਲਿਆਂ ਨੇ ਸ਼ਸਤਰ ਚੱਕ ਲਿਆ ਤਾਂ ਆਪਾਂ ਨੂੰ ਵੀ ਬਰਾਬਰ ਦਾ ਸ਼ਸਤਰ ਤਾਂ ਤਿਆਰ ਰੱਖਣਾ ਚਾਹੀਦਾ, ਚਾਹੇ ਡਿਫੈਂਸ 'ਚ ਚਾਹੇ ਇਸ ਸਮੇਂ ਅਟੈਕ ਦੇ ਅੰਦਰ। ਪਹਿਲਾਂ ਆਪਣੇ ਕੋਲ ਸ਼ਸਤਰ ਡਿਫੈਂਸ 'ਚ ਹੁੰਦਾ ਜਦੋਂ ਪੁਲਿਸ ਆਪਣੀ ਸਿਕਿਉਰਿਟੀ ਕਰ ਰਹੀ ਹੁੰਦੀ ਹੈ, ਪਰ ਜਦ ਆਪਣੇ 'ਤੇ ਕੋਈ ਅਟੈਕ ਕਰਦੇ ਤਾਂ ਆਪਣਾ ਸ਼ਸਤਰ ਅਟੈਕ 'ਤੇ ਆ ਜਾਂਦਾ। ਤਾਂ ਹੁਣ ਤਾਂ ਅਟੈਕ ਦੀ ਵਾਰੀ ਹੈ। ਹੁਣ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਜੋ ਇੱਕ ਐਗਜ਼ਾਮਪਲ ਸੈੱਟ ਹੋਣੀ ਚਾਹੀਦੀ ਹੈ। ਪਹਿਲਾਂ ਤਾਂ ਆਪਾਂ ਨੂੰ ਰਾਜਨੀਤੀ ਥੋੜ੍ਹੀ ਜਿਹੀ ਬਦਲਣੀ ਪਊਗੀ। ਇਹ ਸਾਰਾ ਕੁਛ ਰਾਜਨੀਤੀ ਇਸ ਗੱਲਾਂ 'ਤੇ ਆ ਗਈ, ਕਿੱਥੇ ਡਿਵੈਲਪਮੈਂਟ ਦੀਆਂ ਗੱਲਾਂ ਹੁੰਦੀਆਂ ਸੀ, ਹੁਣ ਰਾਜਨੀਤੀ ਹਿੰਦੂ ਮੁਸਲਿਮ 'ਤੇ ਆ ਗਈ।
ਜਦੋਂ ਆਪਾਂ ਜੜ ਨਹੀਂ ਆਪਾਂ ਖਰਾਬ ਕਰ ਰਹੇ ਹਾਂ, ਹੁਣ ਅਗਲੇ ਤਾਂ ਆਪਣੀ ਵੋਟਾਂ ਬਟੋਰਨ ਨੂੰ ਇਸ ਤੇ ਰਾਜਨੀਤੀ ਤੇ ਆਏ ਆ, ਕਿਉਂਕਿ 80% ਬੰਦੇ ਹਿੰਦੂ ਹੈ ਆਪਣੇ ਇਹਦੇ ਦੇਸ਼ ਦੇ ਅੰਦਰ। ਤੇ ਕਹਿੰਦੇ ਆ ਜੇ ਕਿਸੇ ਨੂੰ ਪੋਲਰਾਈਜ਼ ਕਰਨਾ ਹੋਵੇ ਤਾਂ ਉਹ ਤੁਸੀਂ ਮੈਕਸੀਮਮ ਉਹਦਾ ਹਾਫ ਕਰ ਸਕਦੇ ਹੋ, ਤਾਂ 40% ਹੋ ਗਏ, ਤਾਂ 31-32% ਤੇ ਸਰਕਾਰ ਬਣ ਜਾਂਦੀ ਹੈ। ਉਹਨਾਂ ਨੇ ਤਾਂ ਆਪਣੀ ਰਾਜਨੀਤੀ ਉੱਥੇ ਲਾਈ ਹੋਈ ਹੈ ਵੀ ਜੇ ਆਪਾਂ ਇਸ ਤੇ ਰਹਾਂਗੇ ਤਾਂ ਆਪਾਂ ਸਥਿਰ ਰਹਾਂਗੇ, ਆਪਣੀ ਸਰਕਾਰ ਨਹੀਂ ਟੁੱਟੂਗੀ। ਤਾਂ ਗੱਲ ਵੀ ਠੀਕ ਹੈ, ਪਰ ਉਹ ਇਹ ਨਹੀਂ ਦੇਖ ਰਹੇ ਵੀ ਥੱਲੜੇ ਲੈਵਲ ਤੇ ਕਿਵੇਂ ਮਾਹੌਲ ਖਰਾਬ ਹੁੰਦਾ ਜਾ ਰਿਹਾ। ਅੱਜ ਤੱਕ ਪੰਜਾਬ ਦਾ ਮਾਹੌਲ ਬਹੁਤ ਸਹੀ ਸੀ, ਕਿਉਂਕਿ ਆਪਣੀ ਗੁਰੂਆਂ ਦੀ ਬਾਣੀ ਨੇ ਆਪਾਂ ਨੂੰ ਹਮੇਸ਼ਾ ਇਕੱਠੇ ਰੱਖਣ ਦਾ ਸੁਨੇਹਾ ਦਿਆ। ਆਪਣਾ ਹਿੰਦੂ ਆਪਣੇ ਗੁਰਦੁਆਰੇ ਵੀ ਜਾਂਦਾ, ਆਪਣੇ ਸਿੱਖ ਹਿੰਦੂਆਂ ਦੇ ਮੰਦਿਰ 'ਚ ਵੀ ਜਾਂਦੇ ਆ। ਕਦੀ ਇੱਦਾਂ ਦੀ ਇੱਥੇ ਲੜਾਈ ਨਹੀਂ ਹੈ, ਪਰ ਹੁਣ ਇੱਥੇ ਵੀ ਹੌਲੀ ਹੌਲੀ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹੈ ਨਾ? ਤਾਂ ਇਲੈਕਸ਼ਨ ਆਉਂਦੇ ਹੈ, ਹਿੰਦੂਆਂ ਦੇ ਗ੍ਰਨੇਡ ਚੱਲ ਜਾਂਦਾ ਹੈ, ਸਾਰਾ ਕੁਝ। ਤਾਂ ਇਹ ਕਿਤੇ ਨਾ ਕਿਤੇ ਇਸ ਰਾਜਨੀਤੀ ਤੋਂ ਹਟ ਕੇ ਸਾਨੂੰ ਡਿਵੈਲਪਮੈਂਟ ਦੀ ਰਾਜਨੀਤੀ ਤੇ ਆਉਣਾ ਪਵੇਗਾ। ਆਪਾਂ ਡਿਵੈਲਪਮੈਂਟ ਦੱਸੀਏ ਵੀ ਅਸੀਂ ਕੀ ਕਰਦੇ ਹਾਂ, ਕਿ ਆਪਾਂ ਇਹ ਨਾ ਦੱਸੀਏ ਵੀ ਅਟੈਕ ਕਿਹਦੇ ਤੇ ਹੋ ਰਿਹਾ। ਅਸੀਂ ਇੰਨੇ ਚੰਗੇ ਹੋਈਏ, ਆਪਣੀ ਸਾਡੀ ਪੁਲਿਸ ਫੋਰਸ ਇੰਨੀ ਚੰਗੀ ਹੋਏ ਵੀ ਅਟੈਕ ਹੋਵੇ ਹੀ ਨਾ। ਤਾਂ
ਕਿਸ ਤਰ੍ਹਾਂ ਦਾ ਦਰਦ ਹੈ ਅੱਜ ਤੁਸੀਂ ਕੈਂਡਲ ਮਾਰਚ ਉਲੀਕਿਆ ਹੈ, ਕਿ ਕਿੱਦਾਂ ਦੇ ਜਜ਼ਬਾਤ ਹੈ ਅੰਦਰ ਉਹ ਚੀਜ਼ਾਂ ਨੂੰ ਯਾਦ ਕਰਦੇ ਜਾਂ ਘਟਨਾਵਾਂ ਨੂੰ ਦੇਖਦੇ?
ਯਾਰ ਵੀਰ, ਜਿਹੜੀ ਤਾਂ ਉਹ ਫੋਟੋ ਹੈ ਨਾ, ਉਹ ਤਾਂ ਹਰ ਬੰਦੇ ਦੇ ਲੂੰ ਕੰਡੇ ਖੜੇ ਕਰਦੀ ਹੈ, ਜਿਹੜੀ ਸਭ ਤੋਂ ਜ਼ਿਆਦਾ ਹਾਂ, ਜਿਸ 'ਚ ਉਹ ਕੁੜੀ ਆਪਣੇ ਘਰ ਵਾਲੇ ਦੇ ਉਸ ਤੇ ਦੇਹ ਤੇ ਬੈਠੀ ਹੈ, ਉਹ ਤਾਂ ਫਿਰ ਸਭ ਦੇ ਹੀ ਲੂੰ ਕੰਡੇ ਖੜੇ ਕਰਦੀ ਹੈ ਵੀ ਇਹੋ ਜਿਹੀ ਗੱਲ ਤਾਂ ਨਹੀਂ ਹੋਣੀ ਚਾਹੀਦੀ ਸੀ।
ਗੁੱਸਾ ਹੈ ਜਾਂ ਫਿਰ ਦਰਦ ਹੈ? ਜੋ ਤਸਵੀਰਾਂ ਸਾਹਮਣੇ ਆਈਆਂ ਜੀ,
ਔਰ ਜਿੱਥੇ ਨਿਹੱਤੇ ਲੋਕ ਆਪਣੇ ਖੁਸ਼ੀ ਦੇ ਮਾਹੌਲ 'ਚ ਗਏ ਹੋਏ ਆ ਆਪਣਾ ਉਹ ਭੁਲਾਣ, ਤੇ ਉੱਥੇ ਉਹਨਾਂ ਨੂੰ ਇਹੋ ਜਿਹਾ ਟੈਰਰਿਜ਼ਮ ਮਿਲ ਜੇ, ਉਹਨਾਂ ਦੀ ਕਿਆ ਜ਼ਿੰਦਗੀ 'ਚ ਸਾਰਾ ਟਾਈਮ ਅੰਦਰ ਉਹਨਾਂ ਦੇ ਚੱਲਦਾ ਰਹੂਗਾ ਵੀ ਉੱਥੇ ਕਿਆ ਹੋਇਆ ਸੀ ਸਾਡੇ ਨਾਲ। ਕਿੰਨੀ ਕੁੜੱਤਣ ਪੈਦਾ ਹੋ ਜੂਗੀ ਉਹਨਾਂ ਦੀ ਜ਼ਿੰਦਗੀ ਦੇ ਅੰਦਰ, ਇੱਕ ਛੋਟੇ ਛੋਟੇ ਬੱਚਿਆਂ ਨੇ ਜਿਨ੍ਹਾਂ ਨੇ ਦੇਖਿਆ। ਉਸ ਤੋਂ ਬਾਅਦ ਜਿਹੜੇ ਅੱਜ ਆਲੇ ਦੁਆਲੇ ਅਸੀਂ ਉਹ ਵੀਡੀਓਜ਼ ਨੂੰ ਦੇਖ ਰਹੇ ਹਾਂ, ਕਿਵੇਂ ਸਾਡੇ ਤੇ ਬੀਤ ਰਹੀ ਹੈ। ਸੋ ਇਹ ਚੀਜ਼ਾਂ ਤਾਂ ਹੋਣੀਆਂ ਨਹੀਂ ਚਾਹੀਦੀਆਂ। ਸਭ ਕੋਈ ਸ਼ਾਂਤੀ ਪੂਰਵਕ ਲੋਕ ਹੈ, ਆਪਾਂ ਚਾਹੁੰਦੇ ਹਾਂ ਵੀ ਸ਼ਾਂਤੀ ਬਣੀ ਰਹੇ। ਜੇ ਸਭ ਤੋਂ ਪਹਿਲਾਂ ਹੀ ਕੰਮ ਹੈ, ਜੇ ਸ਼ਾਂਤੀ ਬਣੀ ਰਹੂਗੀ ਤਾਂ ਹੀ ਡਿਵੈਲਪਮੈਂਟ ਵੱਲ ਨੂੰ ਤੁਰ ਪਾਵਾਂਗੇ। ਜੇ ਸ਼ਾਂਤੀ ਨਹੀਂ ਬਣੀ ਰਹੂਗੀ, ਹੁਣ ਅਸੀਂ ਆਪਸ 'ਚ ਇੱਥੇ ਲੜਨ ਲੱਗ ਜਾਈਏ, ਫਿਰ ਆਪਣਾ ਡਿਵੈਲਪਮੈਂਟ ਵੱਲ ਨੂੰ ਕਿੱਧਰ ਨੂੰ ਚੱਲ ਜਾਂਗੇ?
ਬਿਲਕੁਲ। ਉਹ ਬਿਲਕੁਲ ਅੱਜ ਕਾਂਗਰਸ ਦੇ ਜੋ ਵਰਕਰ ਹੈ ਜਾਂ ਕਾਂਗਰਸ ਦੇ ਨੁਮਾਇੰਦੇ ਆ, ਚਰਨਜੀਤ ਸਿੰਘ ਚੰਨੀ ਹੋਰਾਂ ਦੇ ਸੁਪੁੱਤਰ ਜਿਹੜੇ ਹੈਗੇ ਆ, ਉਹਨਾਂ ਨੇ ਅੱਗੇ ਲੱਗ ਕੇ ਇਹ ਜਿਹੜਾ ਕੈਂਡਲ ਮਾਰਚ ਹੈਗਾ ਉਹ ਲਿਖਿਆ। ਪਰ ਹਰ ਇੱਕ ਦੇ ਅੰਦਰ ਜ਼ਰੂਰ ਉਹ ਚੀਜ਼ ਪਈ ਆ ਜੋ ਕੁਝ ਵਾਪਰਦਾ, ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਉਸ ਦੇ ਨਾਲ ਹਰ ਇੱਕ ਨੂੰ ਦਰਦ ਹੋਇਆ, ਤਾਂ ਹਰ ਕੋਈ ਇਸ ਘਟਨਾ ਦੀ ਨਿੰਦਿਆ ਕਰਦਾ ਹੋਇਆ ਦਿਖਾਈ ਦੇ ਰਿਹਾ ਵੀ ਅਜਿਹਾ ਨਹੀਂ ਹੋਣਾ ਚਾਹੀਦਾ। ਪਰ ਇਸ ਦੇ ਵਿੱਚ ਕਮਿਊਨਿਟੀਆਂ ਦੇ ਰੌਲੇ ਵੀ ਨਹੀਂ ਪੈਣੇ ਚਾਹੀਦੇ, ਧਰਮਾਂ ਦੇ ਰੌਲੇ ਵੀ ਨਹੀਂ ਪੈਣੇ ਚਾਹੀਦੇ, ਕਿਉਂਕਿ ਨਾ ਹਿੰਦੂ ਹੈ ਬੁਰਾ ਨਾ ਮੁਸਲਮਾਨ ਹੈ ਬੁਰਾ, ਬੁਰਾਈ ਪੇ ਆ ਜਾਏ ਤਾਂ ਹਰ ਇਨਸਾਨ ਹੈ ਬੁਰਾ। ਕਿ ਜਿਹੜੇ ਕਰਨ ਵਾਲੇ ਹੁੰਦੇ ਆ ਉਹ ਹਰੇਕ ਧਰਮਾਂ ਦੇ ਵਿੱਚ ਮਾੜੇ ਚੰਗੇ ਲੋਕ ਹੁੰਦੇ ਆ, ਉਸ ਦੇ ਕਰਕੇ ਕਿਸੇ ਖਾਸ ਧਰਮ ਨੂੰ ਵੀ ਟਾਰਗੇਟ ਨਹੀਂ ਕਰਨਾ ਚਾਹੀਦਾ। ਸੋ ਅਜਿਹੇ ਸੁਨੇਹੇ ਵੀ ਇਸ ਕੈਂਡਲ ਮਾਰਚ ਨੇ ਦਿੱਤੇ ਆ ਤੇ ਉਮੀਦ ਕਰਦੇ ਆ ਕਿ ਅੱਗੇ ਨੂੰ ਇਹ ਜਿਹੜੇ ਰੋਸ ਪ੍ਰਦਰਸ਼ਨ ਆ, ਇਹਨਾਂ ਦੇ ਨਾਲ ਜ਼ਰੂਰ ਸਮਝ ਆਊਗੀ ਅਜਿਹੇ ਕੰਮ ਕਰਨ ਵਾਲਿਆਂ ਨੂੰ ਵੀ, ਤਾਂ ਅਜਿਹੇ ਕੰਮਾਂ ਨੂੰ ਤੂਲ ਦੇਣ ਵਾਲਿਆਂ ਨੂੰ ਵੀ ਸਮਝ ਆਊਗੀ, ਤਾਂ ਕਿ ਅਜਿਹੇ ਕੰਮ ਅੱਗੇ ਨਾ ਹੋ ਸਕਣ। ਉਮੀਦ ਕਰਦੇ ਹਾਂ ਕਿ ਹਮੇਸ਼ਾ ਅੱਗੇ ਸ਼ਾਂਤੀ ਦਾ ਹੀ ਸੁਨੇਹਾ ਪੂਰੀ ਦੁਨੀਆ ਤੱਕ ਜਾਵੇਗਾ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.